ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਤਸੰਗੀ ਜਨੋ, ਦੂਰੋਂ ਨੇੜੋਂ ਚੱਲ ਕੇ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਆਪ ਜੀ ਹਰ ਰੋਜ਼ ਹਾਜ਼ਰੀਆਂ ਭਰਦੇ ਹੋ, ਬਾਣੀ ਨੂੰ ਸਰਵਣ ਕਰਦੇ ਹੋ, ਗੁਰੂ ਦੇ ਦਰਸ਼ਨ ਦੀਦਾਰੇ ਕਰਦੇ ਹੋ। ਬਹੁਤ ਹੀ ਉੱਤਮ ਵੱਡੇ ਭਾਗ ਹਨ, ਪੁਰਬਲੇ ਕਰਮ ਹਨ। ਵੱਡਿਆਂ ਭਾਗਾਂ ਕਰਕੇ, ਚੰਗਿਆਂ ਕਰਮਾਂ ਕਰਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠਣ ਦਾ, ਸਤ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੁੰਦਾ ਹੈ। ਆਓ ਸਤਸੰਗੀ ਜਨੋ, ਜਿਹਬਾ ਤੇ ਰਸਨਾ ਨੂੰ ਪਵਿੱਤਰ ਕਰੀਏ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਬੈਠ ਕਰਕੇ ਦੋਵੇਂ ਹੱਥ ਜੋੜ ਕਰਕੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਮੁਖ ਤੋਂ ਫਤਿਹ ਪ੍ਰਵਾਨ ਕੀਤੀ ਹੋਈ, ਆਓ ਪਿਆਰ ਸਤਿਕਾਰ ਦੇ ਨਾਲ ਰਲ ਮਿਲ ਕਰਕੇ ਫਤਿਹ ਦੀ ਸਾਂਝ ਪਾਈਏ। ਸਾਰੇ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਕੁਝ ਘੜੀਆਂ, ਕੁਝ ਪਲ, ਕੁਝ ਮਿੰਟ, ਕੁਝ ਸਕਿੰਟ ਰਹਿੰਦੇ ਸਵਾਸਾਂ ਨੂੰ ਸਫਲ ਕਰ ਲਈਏ, ਇਕਾਗਰਤਾ ਦੇ ਨਾਲ ਬੈਠਣ ਦਾ ਯਤਨ ਕਰੀਏ। ਮਨ ਇੱਧਰ ਉੱਧਰ ਦੌੜਦਾ ਹੋਇਆ ਗੁਰੂ ਚਰਨਾਂ ਵਿੱਚ ਲਾਈਏ। ਗੁਰੂ ਕੀ ਵਿਚਾਰ ਪਿਆਰ ਤੇ ਸਤਿਕਾਰ ਦੇ ਨਾਲ ਬੈਠ ਕਰਕੇ ਸਰਵਣ ਕਰੀਏ। ਆਓ ਸਾਰੇ ਅਸੀਸ ਬਖਸ਼ੋ। ਸਤਿਗੁਰਾਂ ਦਾ ਪਾਵਨ ਬਚਨ ਹੈ, ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤੇ ਜਾਨ, ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ।
ਬਸ ਜਿਹੜਾ ਪਰਮਾਤਮਾ ਨੂੰ ਦਿਨ ਰਾਤ ਜਪਦਾ ਹੈ, ਸਿਮਰਨ ਕਰਦਾ ਹੈ, ਉਹ ਹਰੀ ਵਰਗਾ ਹੈ। ਗੁਰਮੁਖੋ, ਜਦੋਂ ਹਰ ਜਨ ਅਰਦਾਸ ਕਰਨ ਲਈ ਬੈਠਦਾ ਹੈ ਤਾਂ ਉਸ ਦੀ ਅਰਦਾਸ ਕਦੇ ਬੇਅਰਥ ਨਹੀਂ ਜਾਂਦੀ। ਅਰਦਾਸ ਚਾਰ ਅੱਖਰਾਂ ਦਾ ਸੁਮੇਲ ਹੈ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ, ਭਾਈ ਤੂੰ ਅਰਦਾਸ ਕਰ ਗੁਰੂ ਚਰਨਾਂ ਵਿੱਚ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਕਹਿੰਦੇ, ਹੇ ਪਿਆਰਿਆ, ਐ ਜੀਵ, ਐ ਮਨੁੱਖ, ਤੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਜਨ ਬਣ ਕੇ ਨਿਮਰਤਾ ਦੇ ਨਾਲ ਤੇ ਭਾਵਨਾ ਦੇ ਨਾਲ ਗੁਰੂ ਚਰਨਾਂ ਵਿੱਚ ਅਰਦਾਸ ਕਰ। ਅਰਦਾਸ ਚਾਰ ਅੱਖਰਾਂ ਦਾ ਸੁਮੇਲ ਹੈ, ਐੜਾ, ਰਾਰਾ ਤੇ ਦੱਦਾ ਤੇ ਸੱਸਾ। ਹੁਣ ਅਰਦਾਸ ਦੇ ਅੱਖਰੀ ਅਰਥ ਕੀ ਹਨ? ਜੇ ਕੋਈ ਪੁੱਛੇ ਤਾਂ ਅਸੀਂ ਕਹਾਂਗੇ ਅਰਦਾਸ ਦੇ ਅਰਥ ਹਨ ਬੇਨਤੀ। ਇਹ ਅਰਥ ਨਹੀਂ, ਇਹ ਪਰਾਈਵਾਚੀ ਸ਼ਬਦ ਹਨ। ਜਦੋਂ ਅਸੀਂ ਐੜਾ ਪੜ੍ਹਦੇ ਹਾਂ ਅਰਦਾਸ ਕਰਨ ਵਾਲੇ ਹਾਂ, ਤਾਂ ਇੱਕ ਗੱਲ ਚੇਤੇ ਰੱਖੀਂ ਕਿ ਐੜੇ ਦਾ ਅਰਥ ਹੈ ਜਿਸ ਪਰਮਾਤਮਾ ਦੇ ਸਾਹਮਣੇ ਤੂੰ ਬੋਲ ਕੇ ਕੁਝ ਕਹਿਣ ਆਇਆ ਹੈ, ਅੰਦਰੋਂ ਕੁਝ ਹੋਰ ਤੇ ਮੂੰਹ ਤੋਂ ਕੁਝ ਹੋਰ ਨਾ ਕਹੀਂ। ਐੜੇ ਦਾ ਅਰਥ ਹੈ ਕਿ ਤੇਰੇ ਦਿਲ ਦੀਆਂ ਗਹਿਰਾਈਆਂ ਤੋਂ ਉਹ ਤੈਨੂੰ ਜਾਣਦਾ ਹੈ। ਜਿਸ ਦੇ ਚਰਨਾਂ ਵਿੱਚ ਅਰਦਾਸ ਕਰਨ ਆਇਆ ਹੈ ਉਹ ਅੰਤਰਜਾਮੀ ਹੈ। ਰਾਰੇ ਦਾ ਅਰਥ ਹੈ ਕੇਵਲ ਅੰਤਰਜਾਮੀ ਨਹੀਂ, ਧਰਤੀ ਦੇ ਕਿਸੇ ਵੀ ਹਿੱਸੇ ਵਿੱਚ ਚਲਾ ਜਾਈਂ, ਪਰਮਾਤਮਾ ਤੋਂ ਬਿਨਾਂ ਤੇਰੀ ਕਿਸੇ ਨੇ ਰਾਖੀ ਨਹੀਂ ਕਰਨੀ। ਬਾਬਾ ਜੀ ਨੇ ਬਾਣੀ ਵਿੱਚ ਕਿਹਾ ਹੈ, ਤੂੰ ਮੇਰਾ ਰਾਖਾ ਸਭਨੀ ਥਾਈ। ਅੱਗੇ ਹੈ ਦੱਦਾ।
ਸਾਨੂੰ ਦਾਤਾਂ ਦੀ ਲੋੜ ਹੈ। ਅਰਦਾਸ ਕਰਨ ਵਾਲਿਆਂ ਚੇਤੇ ਰੱਖੀ, ਦੱਦੇ ਦਾ ਅੱਖਰੀ ਅਰਥ ਹੈ ਦਾਤਾਰ। ਜਿਸ ਦਿਨ ਤੈਨੂੰ ਲੋੜ ਪਵੇ, ਇਸ ਦਾਤੇ ਅੱਗੇ ਝੋਲੀ ਅੱਡੀ, ਕਿਉਂਕਿ ਇਸ ਦੇ ਅੱਗੇ ਅੱਡੀ ਹੋਈ ਝੋਲੀ ਕਦੀ ਖਾਲੀ ਨਹੀਂ ਜਾਂਦੀ। ਗੱਜ ਕੇ ਆਖੋ ਸਤਨਾਮ, ਖਾਲੀ ਨਹੀਂ ਜਾਂਦੀ। ਕਹਿਣ ਲੱਗੇ ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ। ਅਖੀਰ ਵਿੱਚ ਚੌਥਾ ਅੱਖਰ ਹੈ ਸੱਸਾ ਦਾ ਅਰਥ ਹੈ ਹੇ ਮਨਾ, ਜਿਸ ਦਿਨ ਤੇਰੇ ਇੱਕ ਇੱਕ ਕਰਕੇ ਸਾਰੇ ਸਹਾਰੇ ਮੁੱਕ ਗਏ, ਭੈਣ, ਪੁੱਤਰ, ਧੀਆਂ, ਤੇ ਜਿਸ ਦਿਨ ਤੇਰੇ ਸਰੀਰ ਦਾ ਸਹਾਰਾ ਵੀ ਮੁੱਕ ਗਿਆ, ਤਾਂ ਮੌਤ ਤੋਂ ਬਾਅਦ ਵੀ ਅੰਤਮ ਅਰਦਾਸ ਕਰੀ, ਕਿਉਂਕਿ ਜਿਨ੍ਹਾਂ ਦੇ ਸਰੀਰ ਸੜ ਜਾਣ ਉਹਨਾਂ ਦੀ ਆਤਮਾ ਦਾ ਸਹਾਰਾ ਪਰਮਾਤਮਾ ਹੀ ਬਣਦਾ ਹੈ। ਅਰਦਾਸ ਨੂੰ ਕਰਮ ਕਾਂਡ ਨਾ ਸਮਝਿਓ। ਪੰਜ ਮਿੰਟ ਕਿਤੇ ਅਰਦਾਸ ਵਿੱਚ ਜੁੜ ਜਾਏ ਸਿੱਖਾ, ਤਾਂ ਇੰਨੀਆਂ ਸ਼ਕਤੀਆਂ ਤੇਰੇ ਨਾਲ ਖਲੋ ਜਾਣਗੀਆਂ ਕਿ ਤੇਰਾ ਕੋਈ ਬਾਲ ਵੀ ਵਿੰਗਾ ਨਹੀਂ ਕਰ ਸਕਦਾ। ਗੱਜ ਕੇ ਆਖੋ ਸਤਨਾਮ। ਗੁਰੂ ਜੀ ਦੀ ਅਰਦਾਸ ਵਿੱਚ ਗੁਰੂ ਨਾਨਕ ਜੀ ਨੂੰ ਧਿਆਈ। ਕਹਿੰਦੇ ਜਦੋਂ ਗੁਰੂ ਕਾ ਵਜ਼ੀਰ, ਗੁਰੂ ਦਾ ਪਿਆਰਾ ਅਰਦਾਸ ਕਰਦਾ ਹੋਵੇ ਤੇ ਮਨ ਅਰਦਾਸ ਵਿੱਚ ਹੋਵੇ, ਇਹ ਨਾ ਹੋਵੇ ਮੇਰਾ ਫੋਨ ਵੱਜਦਾ, ਮੈਂ ਕਿਤੇ ਕਿਤੇ ਘਰੇ ਕੰਮ ਜਾਣਾ ਹੈ, ਫਿਰ ਨਹੀਂ ਗੱਲ ਬਣਨੀ। ਜਦੋਂ ਅਰਦਾਸ ਵਿੱਚ ਜੁੜ ਗਏ ਤਾਂ ਭਾਵਨਾ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਜਾਇਓ, ਜਦੋਂ ਅਰਦਾਸ ਹੁੰਦੀ ਹੈ, ਕੋਈ ਪਰਕਰਮਾ ਵਿੱਚ ਖੜੋਤਾ ਹੈ, ਜਿੱਥੇ ਵੀ ਤੁਰੇ ਆਉਂਦੇ ਹਨ ਉੱਥੇ ਹੀ ਖੜੋ ਜਾਂਦੇ ਹਨ। ਇੰਨੀ ਭਾਵਨਾ ਦੇ ਨਾਲ ਸੰਗਤ ਅਰਦਾਸ ਵਿੱਚ ਖੜਦੀ ਹੈ। ਤੇ ਆਪਾਂ ਉਧਰੋਂ ਅਰਦਾਸ ਹੁੰਦੀ ਹੈ ਤੇ ਅਰਦਾਸ ਹੋਣ ਵੇਲੇ ਵੀ ਆਪਾਂ ਗੱਲਾਂ ਕਰੀ ਜਾਂਦੇ ਨੇ।
ਤੇ ਧਿਆਨ ਆਪਣਾ ਗੁਰੂ ਵੱਲ ਨਹੀਂ ਹੈ, ਅਰਦਾਸ ਵੱਲ ਨਹੀਂ ਹੈ। ਇਸ ਕਰਕੇ ਸਤਿਗੁਰੂ ਕਹਿੰਦੇ, ਭਾਈ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਕਹਿੰਦੇ ਭਾਈ ਜੇ ਭਾਵਨਾ ਦੇ ਨਾਲ ਕਦੇ ਅਰਦਾਸ ਵਿੱਚ ਜੁੜ ਜਾਏ ਤੇ ਤੇਰਾ ਕੋਈ ਬਾਲ ਵਿੰਗਾ ਨਹੀਂ ਕਰ ਸਕੇਗਾ। ਗੁਰੂ ਜੀ ਦੀ ਅਰਦਾਸ ਵਿੱਚ ਗੁਰੂ ਨਾਨਕ ਜੀ ਨੂੰ ਧਿਆਏ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਤੇ ਗੁਰੂ ਰਾਮਦਾਸ ਜੀ ਕੋਲੋਂ ਸਹਾਇਤਾ ਮੰਗੀ। ਗੁਰੂ ਅਰਜਨ ਦੇਵ, ਗੁਰੂ ਹਰਿ ਰਾਏ ਤੇ ਗੁਰੂ ਹਰਗੋਬਿੰਦ ਜੀ ਨੂੰ ਸਿਮਰੀ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਜਦੋਂ ਨਾਮ ਆਵੇ ਤਾਂ ਜੇ ਤੂੰ ਦੁੱਖ ਨਾਲ ਮਰਿਆ ਪਿਆ ਹੋਵੇ ਤਾਂ ਉਸ ਨੂੰ ਧਿਆ, ਕਿਉਂਕਿ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਧਿਆਇਆ ਦੁੱਖ ਕੱਟੇ ਜਾਂਦੇ ਹਨ। ਗੱਜ ਕੇ ਆਖੋ ਸਤਨਾਮ। ਦੁੱਖ ਕੱਟੇ ਜਾਂਦੇ ਹਨ। ਜਦੋਂ ਗੁਰੂ ਤੇਗ ਬਹਾਦਰ ਜੀ ਆਏ ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਮੇਰੇ ਬਾਪੂ ਨੂੰ ਇੱਕ ਵਾਰੀ ਸਿਮਰ ਲਈ, ਇੱਕ ਵਾਰੀ, ਇੱਕ ਤਾਂ ਖਜ਼ਾਨੇ ਤੇਰੇ ਬੂਹੇ ਤੋੜ ਕੇ ਤੇਰੇ ਘਰ ਆ ਜਾਣਗੇ, ਤੇ ਜੋ ਸਮੁੰਦਰ ਵਿੱਚ ਪੁਕਾਰੇਗਾ ਤਾਂ ਮੇਰਾ ਬਾਪੂ ਸਮੁੰਦਰ ਵਿੱਚ ਵੀ ਪਹੁੰਚੇਗਾ। ਜਿੱਥੇ ਵੀ ਤੂੰ ਧਿਆਏਗਾ, ਜੰਗਲਾਂ 'ਚ, ਬੀਆਬਾਨ ਦੇ ਵਿੱਚ ਕਿਤੇ ਵੀ ਧਿਆਏਗਾ, ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ ਉੱਥੇ ਹੀ ਸਹਾਇਤਾ ਕਰੇਗਾ। ਕਿਉਂਕਿ ਅਰਦਾਸ ਵਿੱਚ ਦਸਾਂ ਪਾਤਸ਼ਾਹੀਆਂ ਦੀ ਗਵਾਹੀ ਲੈ ਕੇ ਇਹਨਾਂ ਨੂੰ ਤੂੰ ਆਪਣੇ ਨਾਲ ਖੜਿਆ ਕੀਤਾ ਹੈ। ਤੇ ਦਸਾਂ ਪਾਤਸ਼ਾਹੀਆਂ ਦਾ ਨਾਮ ਲੈ ਕੇ ਧਿਆਨ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਨੂੰ ਚੇਤੇ ਕਰਕੇ ਤੂੰ ਕਹੀ ਵਾਹਿਗੁਰੂ। ਬਾਬਾ ਬੁੱਢਾ ਸਾਹਿਬ ਜਿਸ ਦਿਨ ਬਾਬੇ ਨਾਨਕ ਨੂੰ ਮਿਲੇ, ਉਸ ਦਿਨ ਉਹਨਾਂ ਦੀ ਉਮਰ ਬਾਰਾਂ ਸਾਲ ਦੀ ਹੈ। ਪੰਦਰਾਂ ਸੌ ਛੇ ਦਾ ਜਨਮ ਹੈ, ਪੰਦਰਾਂ ਸੌ ਅਠਾਰਾਂ ਵਿੱਚ ਗੁਰੂ ਨਾਨਕ ਜੀ ਨੂੰ ਮਿਲੇ। ਸੋਲਾਂ ਸੌ ਚਾਰ ਨੂੰ ਉਹ ਗ੍ਰੰਥੀ ਸਾਹਿਬ ਬਣੇ। ਉਸ ਦਿਨ ਇਸ ਮਹਾਪੁਰਸ਼ ਦੀ ਉਮਰ ਅਠਾਨਵੇਂ ਸਾਲ ਹੋ ਚੁੱਕੀ ਸੀ।
ਉਸ ਹਰ ਜਨ ਦੀ ਜ਼ਿੰਦਗੀ ਦੇਖੋ, ਇੱਕ ਸੌ ਪੱਚੀ ਸਾਲ ਸੰਸਾਰ ਤੇ ਰਹਿ ਕੇ ਗਏ। ਇੱਕ ਸੌ ਪੱਚੀ ਸਾਲਾਂ ਵਿੱਚੋਂ ਇੱਕ ਸੌ ਤੇਰਾਂ ਸਾਲ ਉਹਨਾਂ ਨੇ ਕੇਵਲ ਸਿੱਖੀ ਕਮਾਈ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਉਹਨਾਂ ਨੇ ਪੰਜ ਪਾਤਸ਼ਾਹੀਆਂ ਨੂੰ ਗੁਰਿਆਈ ਦਾ ਤਿਲਕ ਦਿੱਤਾ, ਬੌਲੀ ਦਾ ਟੱਕ ਆਪਣੇ ਹੱਥੀਂ ਲਾਇਆ, ਅਕਾਲ ਤਖਤ ਹੱਥੀਂ ਬਣਾਇਆ। ਗੁਰੂ ਹਰਗੋਬਿੰਦ ਸਾਹਿਬ ਲਈ ਅਰਦਾਸ ਕੀਤੀ, ਨਾਮ ਰੱਖਿਆ, ਇਕੱਲਾ ਨਾਮ ਨਹੀਂ ਰੱਖਿਆ। ਜਿਸ ਦਿਨ ਪੜ੍ਹਾਈ ਦੀ ਗੱਲ ਚੱਲੀ ਤਾਂ ਬਾਬਾ ਬੁੱਢਾ ਜੀ ਨੇ ਇਤਿਹਾਸ ਕਹਿੰਦਾ ਹੈ ਕਿ ਚੌਂਹਠ ਵਿੱਦਿਆ ਦਾ ਗਿਆਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਦਿੱਤਾ। ਚੌਂਹਠ ਵਿੱਦਿਆ ਦਾ ਗਿਆਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਦਿੱਤਾ। ਜਿਸ ਦਿਨ ਗੁਰੂ ਤੇਗ ਬਹਾਦਰ ਜੀ ਦਾ ਆਗਮਨ ਹੋਇਆ ਤਾਂ ਉਸ ਦਿਨ ਗੁਰੂ ਜੀ ਦੇ ਪਹਿਲੇ ਦਰਸ਼ਨ ਕਰਨ ਵਾਲਿਆਂ ਵਿੱਚ ਬਾਬਾ ਬੁੱਢਾ ਜੀ ਵੀ ਸਨ ਤੇ ਹੱਸ ਕੇ ਕਹਿਣ ਲੱਗੇ, ਤੇਰੇ ਵਰਗੇ ਪ੍ਰਤਾਪੀ ਦੇ ਦਰਸ਼ਨ ਕਰਨ ਲਈ ਮੈਨੂੰ ਗੁਰੂ ਨਾਨਕ ਨੇ ਉਮਰ ਦਿੱਤੀ ਹੈ। ਗੱਜ ਕੇ ਆਖੋ ਸਤਨਾਮ, ਉਮਰ ਦਿੱਤੀ ਹੈ। ਉਸ ਮਹਾਪੁਰਸ਼ ਨੇ ਗੁਰੂ ਤੇਗ ਬਹਾਦਰ ਜੀ ਨੂੰ ਛੇ ਸਾਲ ਗੁਰਮਤਿ ਦੀ ਵਿੱਦਿਆ ਸਿਖਾਈ। ਇੱਕ ਸੌ ਪੱਚੀ ਸਾਲ ਬਾਅਦ ਜਿਸ ਦਿਨ ਚਲਾਣਾ ਕੀਤਾ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਇੱਕੋ ਬੇਨਤੀ ਕੀਤੀ, ਸੱਚੇ ਪਾਤਸ਼ਾਹ ਹੁਣ ਤੁਸਾਂ ਮੈਨੂੰ ਆਪਣੇ ਹੱਥੀਂ ਤੋਰਨਾ ਹੈ, ਮੈਂ ਅੰਤਰਲਾ ਸਵਾਸ ਤੁਹਾਡੇ ਚਰਨਾਂ ਵਿੱਚ ਲੈਣਾ ਹੈ। ਇਹੋ ਜਿਹਾ ਹੋਣਾ ਚਾਹੀਦਾ ਹੈ ਹਰੀ ਜਨ। ਰੱਬ ਦੀ ਦਰਗਾਹ ਵਿੱਚ ਰਤੇ ਹੋਏ, ਗੁਰੂ ਦੇ ਰੰਗ ਵਿੱਚ ਰਤਿਆਂ ਹੋਇਆਂ ਨੂੰ ਥਾਂ ਮਿਲਦੀ ਹੈ। ਸਤਿਗੁਰੂ ਰਹਿਮਤ ਕਰਨ, ਅਸੀਂ ਸਾਰੇ ਗੁਰਮਤਿ ਦੇ ਰਾਹ ਤੇ ਚੱਲੀਏ ਅਤੇ ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਵੀ ਆਪਣੇ ਚਰਨਾਂ ਨਾਲ ਲਾਉਣ, ਸਾਨੂੰ ਵੀ ਹਰੀ ਜਨ ਦੀ ਸੰਗਤ ਨਸੀਬ ਹੋਵੇ। ਹਰੀ ਜਨ ਦੀ ਕੀਤੀ ਹੋਈ ਅਰਦਾਸ ਕਦੀ ਬਿਰਥੀ ਨਹੀਂ ਜਾਂਦੀ। ਅਰਦਾਸ ਕਰਕੇ ਵੇਖਿਓ, ਭਾਵਨਾ ਨਾਲ, ਪਿਆਰ ਨਾਲ, ਸਤਿਕਾਰ ਨਾਲ। ਕਹਿੰਦੇ ਜਦੋਂ ਭਾਵਨਾ ਦੇ ਨਾਲ ਚਰਨਾਂ ਵਿੱਚ, ਗੁਰੂ ਚਰਨਾਂ ਵਿੱਚ ਅਰਦਾਸ ਕਰੀ ਭਾਵਨਾ ਦੇ ਨਾਲ ਕਿ ਸਤਿਗੁਰੂ ਮੇਰੀ ਆ ਮੁਰਾਦ ਪੂਰੀ ਕਰ ਦੇਵੀਂ, ਮੇਰੀ ਆ ਮੰਗ ਪੂਰੀ ਹੈ। ਤੇ ਪਿਆਰਿਓ, ਕਦੇ ਭਾਵਨਾ ਨਾਲ ਗੁਰੂ ਚਰਨਾਂ ਵਿੱਚ ਅਰਦਾਸ ਕਰਿਓ ਤੇ ਉਹ ਪੂਰੀ ਕਰੇਗਾ। ਗੱਜ ਕੇ ਆਖੋ ਸਤਨਾਮ। ਅਰਦਾਸ ਪੂਰੀ ਹੋਵੇਗੀ। ਪਿਆਰ ਤੇ ਸਤਿਕਾਰ ਦੇ ਨਾਲ ਅਰਦਾਸ ਕਰਕੇ ਵੇਖਿਓ। ਸਤਿਗੁਰੂ ਕਹਿੰਦੇ, ਜੋ ਮੰਗੈ ਠਾਕਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇਜੋ ਬੋਲੇ, ਈਹਾ ਊਹਾ ਸੱਚ ਹੋਵੈ। ਕਰਕੇ ਵੇਖੋ ਅਰਦਾਸ। ਸਤਿਗੁਰੂ ਹੋਏ ਦਿਆਲ ਤਾਂ ਸਰਧਾ ਪੂਰੀ ਹੈ, ਸਰਧਾ ਹੋਣੀ ਚਾਹੀਦੀ ਹੈ। ਅਰਦਾਸ ਕਰਿਆ ਕਰੋ, ਜਿਹਨੇ ਅਰਦਾਸ ਮੰਗ ਲਈ, ਅਰਦਾਸ ਵਿੱਚ ਸਭ ਕੁਝ ਉਹਦੀ ਝੋਲੀ ਵਿੱਚ ਪੈ ਜਾਣਾ ਹੈ, ਉਹ ਦਾਤ ਉਹਦੀ ਝੋਲੀ ਵਿੱਚ ਪੈ ਜਾਣੀ ਹੈ। ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਸਾਨੂੰ ਗੁਰਸਿੱਖੀ ਅੰਮ੍ਰਿਤ ਦੀ ਦਾਤ, ਅਸੀਂ ਨਿਗੁਰੇ ਹਾਂ, ਸਾਨੂੰ ਨਿਗੁਰਿਆਂ ਨੂੰ ਸਿੱਖੀ ਦੀ ਦਾਤ ਮਿਲ ਜਾਏ, ਨਾਮ ਸਿਮਰਨ ਦੀ ਦਾਤ ਮਿਲ ਜਾਏ, ਸਦਾ ਹੀ ਆਪ ਜੀ ਦੇ ਚਰਨਾਂ ਨਾਲ ਜੁੜੇ ਰਹੀਏ। ਸਤਿਗੁਰੂ ਕਹਿੰਦੇ, ਬਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ। ਇਹੋ ਕਹਿੰਦੇ ਮਨ ਵਿੱਚ ਚਾਉ ਹੋਣਾ ਚਾਹੀਦਾ ਹੈ, ਪਿਆਰ ਪ੍ਰੇਮ ਹੋਣਾ ਚਾਹੀਦਾ ਹੈ। ਜਦੋਂ ਮਨ ਵਿੱਚ ਚਾਉ ਹੋਵੇ ਤੇ ਪਿਆਰਿਓ ਆਪਣੇ ਗੁਰੂ ਲਈ ਚਾਉ ਪਿਆਰ ਹੋਵੇ, ਫਿਰ ਉਹਦਾ ਸਿਮਰਨ, ਉਹਦੀ ਬੰਦਗੀ ਕੀਤੀ ਜਾ ਸਕਦੀ ਹੈ। ਇਸੇ ਤਰ੍ਹਾਂ ਮੇਰੇ ਸਤਿਗੁਰੂ ਕਹਿੰਦੇ, ਹਰੀ ਜਨ ਦੀ ਕੀਤੀ ਹੋਈ ਅਰਦਾਸ ਕਦੀ ਬਿਰਥੀ ਨਹੀਂ ਜਾਂਦੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਸਤਿਗੁਰੂ ਕਿਰਪਾ ਕਰਨ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਕੋਟਾਨ ਕੋਟ ਧੰਨਵਾਦ ਹੈ। ਸਰਬੱਤ ਸਿੱਖ ਸੰਗਤਾਂ ਦੇ ਘਰਾਂ ਵਿੱਚ ਆਪਸ ਵਿੱਚ ਪ੍ਰੇਮ ਪਿਆਰ ਇਤਫਾਕ, ਨਾਮ ਦੀ ਦਾਤ, ਅੰਮ੍ਰਿਤ ਦੀ ਦਾਤ ਬਖਸ਼ ਕੇ ਨਿਹਾਲ ਕਰਨ। ਬਾਣੀ ਪੜ੍ਹਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ। ਮੇਰੇ ਰਹਿਬਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੰਗਤਾਂ ਬਖਸ਼ਣਯੋਗ ਹਨ। ਤੇ ਪਿਆਰਿਓ, ਫਿਰ ਆਪਾਂ ਨੂੰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਵਡਭਾਗੀ ਬਣੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਆਓ ਪਿਆਰ ਤੇ।